ਯਾਰ, ਤੁਹਾਡੇ ਵਿੱਚੋਂ ਕੋਈ ਉੱਥੇ ਤਾਂ ਜਾਓ ਪਹਿਲੇ ਦੋ ਜਣੇ ਉੱਥੇ।
ਜਸਵਿੰਦਰ ਕੌਰ।
ਜਸਵਿੰਦਰ ਕੌਰ, ਅੱਜ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ ਔਰ ਕਿਉਂ ਤੁਸੀਂ ਤਾਂ ਰੋਡ ਜਾਮ ਕੀਤਾ ਹੈ?
ਅੱਜ ਜੀ ਸਾਈਡ ਤੇ ਤੁਰੇ ਜਾਂਦੇ ਸੀ ਸਾਡੀ ਚਾਚੀ ਤੇ ਚਾਚੀ ਦੇ ਦੋ ਮੁੰਡੇ। ਉਹਨਾਂ ਦਾ ਘਰ ਵਾਲਾ ਪਹਿਲਾਂ ਹੈ ਨਹੀਂਗਾ, ਡੈਥ ਹੋ ਗਈ ਸੀਗੀ ਉਹਨਾਂ ਦੀ ਪਹਿਲਾਂ ਹੀ। ਉਹ ਇੱਥੋਂ ਪੇਕਿਆਂ ਤੋਂ ਚਲ ਗਏ ਸੀਗੇ, ਆਪਣੇ ਪੇਕੇ ਪਿੰਡ ਰਹਿਣ ਚਲ ਗਏ ਸੀਗੇ ਤੇ ਉਹ ਅੱਜ ਇੱਥੇ ਦਾਣੇ ਦਾ ਕਾਰਡ ਕਰਕੇ ਆਏ ਸੀ ਅੰਗੂਠਾ ਲਗਾਉਣ। ਬੱਸ ਵਾਲਾ ਆਇਆ, ਉਹਨੇ ਟੱਕਰ ਮਾਰੀ, ਮੁੰਡਾ ਸਾਡਾ ਇੱਕ ਦੀ ਥਾਂ ਹੀ ਪੂਰਾ ਹੋ ਗਿਆ, ਇੱਕ ਦੋ ਮਾਂ ਪੁੱਤ ਸੀਰੀਅਸ ਵਾ ਕੰਡੀਸ਼ਨ।
ਇੱਕ ਹੀ ਪਰਿਵਾਰ ਦੇ ਸੀ ਸਾਰੇ ਜਣੇ?
ਹਾਂਜੀ, ਇੱਕੋ ਹੀ ਪਰਿਵਾਰ ਦੇ ਸੀਗੇ ਸਾਰੇ, ਠੀਕ ਆ। ਤਿੰਨੋਂ ਇੱਕ ਪਰਿਵਾਰ ਦੇ ਸੀਗੇ, ਮਾਂ ਪੁੱਤ ਸੀਗੇ ਤਿੰਨੇ ਹੀ ਜਾਣੇ, ਠੀਕ ਆ। ਇਹਨਾਂ ਦੀ ਸਾਈਡ ਮਾਰੀ, ਇੱਕ ਮੁੰਡਾ ਥਾਂ ਹੀ ਪੂਰਾ ਹੋ ਗਿਆ ਆ, ਦੋ ਮਾਂ- ਦੋਨੇ ਮਾਂ ਪੁੱਤ ਕੰਡੀਸ਼ਨ ਖਰਾਬ ਹੀ ਆ, ਆਖਰੀ ਸਾਈ ਲੈਣ ਦੇ ਆ।
ਸਾਈ ਲੈਣ ਦੇ।
ਦੋਨੇ ਹੀ।
ਕੀ ਮ- ਕੀ ਕੀ ਹੁਣ ਮੰਗ ਕਰ ਕਰਦੇ ਹੋ ਪ੍ਰਸ਼ਾਸਨ?
ਮੰਗ ਇਨਸਾਫ ਕਰਦੇ ਆ ਕਿ ਡਰਾਈਵਰ ਤੇ ਪਰਚਾ ਦਰਜ ਕੀਤਾ ਜਾਵੇ, ਜਿਹੜੇ ਐਕਸੀਡੈਂਟ ਹੁੰਦੇ ਆ ਇਹ ਅੱਗੇ ਤੋਂ ਨਾ ਹੋਣ।
ਸੁਰਜੀਤ ਸਿੰਘ ਜੀ, ਅ, ਕੀ ਲੱਗਦੇ ਤੁਹਾਡੇ?
ਮੇਰੇ ਚਾਚੀ ਜੀ ਲੱਗਦੇ ਸੀ ਜੀ।
ਇਹ ਕੌਣ ਕੌਣ ਸੀਗੇ, ਕਿੱਥੇ ਜਾ ਰਹੇ ਸੀਗੇ?
ਇਹ ਆਪਣੇ ਪਿੰਡ ਤੋਂ ਆਏ ਸੀਗੇ ਜੀ, ਗਰਨਾ ਸਾਹਿਬ ਅੱਡੇ ਤੇ ਉਤਰ ਕੇ ਮਤਲਬ ਕਿ ਪਿੰਡ ਨੂੰ ਜਾ ਰਹੇ ਸੀਗੇ ਜੀ, ਆਪਣੇ ਪ- ਵਿਧਵਾ ਪੈਨਸ਼ਨ ਲੈਣ ਤੇ ਆਧਾਰ ਕਾਰਡ ਅਪਡੇਟ ਕਰਾਉਣ ਵਾਸਤੇ ਜੀ।
ਕੀ ਹੋਇਆ ਰਸਤੇ 'ਚ, ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਰਸਤੇ ਵਿੱਚ ਆ ਰਹੇ ਸੀ ਪੈਦਲ ਤੇ ਬੱਸ ਵੱਜੀ ਆ ਜੀ ਬੜੀ ਜ਼ੋਰ ਨਾਲ, ਜਿਹੜੀ ਆਪਣੇ ਪਠਾਨਕੋਟ ਤੋਂ ਲੁਧਿਆਣਾ ਜਾ ਰਹੇ ਸੀਗੇ ਜੀ। ਰਾਜਧਾਨੀ ਬੱਸ ਆ ਜੀ।
ਤੇ ਉਹ ਜਿਹਦੀ ਮੌਤ-
ਨੰਬਰ ਇਹਦਾ ਹੈਗਾ ਜੀ, ਤੁਹਾਨੂੰ ਦੱਸ ਦਿੰਦਾ ਜੀ ਨੰਬਰ ਇਹਦਾ।
ਮੌਤ ਜਿਹਦੀ ਮੌਤ ਹੋਈ ਹੈ ਉਹ ਉਹ ਕੌਣ ਹੈ, ਕੀ ਨਾਮ ਉਹਨਾਂ ਦਾ?
ਇਹਦਾ ਨਾਮ ਕਾਲੂ ਸੀਗਾ ਜੀ, ਜਿਹਦੀ ਮੌਤ ਹੋਈ ਹੈ ਜੀ।
ਤੇ ਬਾਕੀ ਜ਼ਖਮੀ ਕਿੰਨੇ ਆ?
ਦੋ ਜਣੇ ਜ਼ਖਮੀ ਆ ਜੀ ਇਹਦੇ ਵਿੱਚ।
ਇੱਕੋ ਪਰਿਵਾਰ ਦੇ ਆ ਸਾਰੇ?
ਇੱਕੋ ਪਰਿਵਾਰ ਦੇ ਆ ਜੀ, ਹਾਂਜੀ।
ਤੇ ਕੀ ਤੁਸੀਂ ਮੰਗ ਕੀ ਕਰਦੇ ਹੋ ਪੁਲਿਸ ਤੋਂ ਹੁਣ?
ਅਸੀਂ ਇਨਸਾਫ ਚਾਹੁੰਦੇ ਆ ਜੀ, ਹੁਣ ਜੋ ਵੀ ਸਰਕਾਰ ਤੋਂ ਇਨਸਾਫ ਚਾਹੀਦਾ ਜੀ। ਇੱਕ ਬੱਚੇ ਦੀ ਡੈਥ ਹੋ ਗਈ ਹੈ ਜੀ, ਦੋ ਬਿਲਕੁਲ ਸੀਰੀਅਸ, ਉਹਨਾਂ ਦਾ ਕੋਈ ਪਤਾ ਨਹੀਂ ਬਚਣ ਨਾ ਬਚਣ। ਠੀਕ ਹੈ ਜੀ, ਸਾਨੂੰ ਪੂਰਾ ਇਨਸਾਫ ਚਾਹੀਦਾ ਜੀ। ਜੋ ਵੀ ਇੱਥੇ ਡਰਾਈਵਰ ਹੈ, ਇਹਨਾਂ ਨੂੰ ਪੂਰੀ ਸਜ਼ਾ ਹੋਣੀ ਚਾਹੀਦੀ ਹੈ। ਦੋਨੇ ਹੀ ਡਰਾਈਵਰ ਤੇ ਕਨੈਕਟਰ ਭੱਜ ਗਏ ਆ ਜੀ। ਠੀਕ ਹੈ ਜੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਾਨੂੰ ਇਨਸਾਫ ਚਾਹੀਦਾ ਜੀ। ਠੀਕ ਹੈ ਜੀ, ਸਾਡੀ ਇਹੀ ਸਰਕਾਰ ਤੋਂ ਮੰਗ ਆ ਜੀ।
ਆ ਜਿਹੜੇ ਆ ਉਹ ਅਲੱਗ ਰੋਡ ਬਣਾਉਣਾ ਚਾਹੀਦਾ ਆ, ਜਿਹੜੇ ਬਾਈਕ ਸਕੂਟੀਆਂ ਉਹ ਅਲੱਗ, ਜਿਹੜੇ ਵੱਡੇ ਕਨਵੈਂਸ ਉਹ ਅਲੱਗ ਰੋਡ ਹੋਣਾ ਚਾਹੀਦਾ ਆ, ਕਿਉਂਕਿ ਇਹ ਨਸ਼ੇ ਖਾ ਕੇ ਜਾਂਦੇ ਆ। ਇਹ ਜਿਹੜੀਆਂ ਛੋਟੀਆਂ ਜਿਹੜੇ ਕਨਵੈਂਸ ਆ ਜਾਂ ਕੋਈ ਪੈਦਲ ਤੁਰ ਕੇ ਜਾ ਰਿਹਾ ਆ, ਇਹ ਉਹਨਾਂ ਨੂੰ ਕੁਝ ਸਮਝਦੇ ਹੀ ਨਹੀਂ ਹੈਗੇ। ਕੱਲ ਸਾਡੀਆਂ ਧੀ, ਕੋਈ ਭੈਣਾ, ਕੋਈ ਭਰਾ, ਕੋਈ ਵੀ ਰੋਡ ਤੇ ਜਾਂਦਾ, ਕੋਈ ਬਾਈਕ ਸਕੂਟੀ ਤੇ, ਕੋਈ ਜੌਬ ਤੇ ਜਾ ਰਿਹਾ ਆ, ਕੋਈ ਸਕੂਲ ਜਾ ਰਿਹਾ ਹੈ, ਕੋਈ ਕਿਤੇ ਵੀ ਜਾਂਦਾ ਪਿਆ, ਉਹਨਾਂ ਦੀ ਕੋਈ ਸੇਫਟੀ ਹੈ ਨਹੀਂਗੀ, ਕਿਉਂਕਿ ਵੱਡੇ ਕਨਵੈਂਸ ਆਉਂਦੇ ਆ, ਉਹ ਜਿਹੜੇ ਛੋਟੇ ਕਨਵੈਂਸ ਆ ਉਹਨਾਂ ਨੂੰ ਸਾਈਡ ਤੇ ਲਾ ਦਿੰਦੇ ਆ। ਆਪਣੀ ਜਿਹੜੀ ਉਹਨਾਂ ਦੀ ਕਾਹਲੀ ਹੁੰਦੀ, ਉਹਨਾਂ ਨੇ ਟਾਈਮ ਪੂਰਾ ਕਰਨਾ ਹੁੰਦਾ, ਜਾਂ ਜਲੰਧਰ ਜਾਣਾ ਜਾਂ ਉ- ਬਹੁਤ ਜ਼ਿਆਦਾ ਦੂਰ ਜਾਣਾ ਜਾਂ ਆਪਣੇ ਪਠਾਨਕੋਟ ਜਾਣਾ, ਇਹਨਾਂ ਨੇ ਟਾਈਮ ਪੂਰਾ ਕਰਨਾ, ਟਾਈਮ ਤੇ ਬੱਸ ਪਹੁੰਚਾਉਣੀ ਆ। ਇਹ ਉਹਦੇ ਚੱਕਰ ਦੇ ਵਿੱਚ ਆਪਣੀ ਜਿਹੜਾ ਇਹਨਾਂ ਕਨਵੈਂਸ ਲਗਾ ਲੈਂਦੇ ਆ, ਜਿਹੜੇ ਛੋਟੇ ਕਨਵੈਂਸ ਆ ਉਹਨਾਂ ਨੂੰ ਸਾਈਡ ਤੇ ਕਰ ਦਿੰਦੇ ਆ।
ਕੀ ਹੁਣ ਮੰਗ ਕੀ ਕਰਦੇ ਹੋ ਪੁਲਿਸ
ਅਸੀਂ ਮੰਗ ਇਹ ਕਰਦੇ ਆ, ਜਿਹੜਾ ਡਰਾਈਵਰ ਜਿਹੜਾ ਪੁਲਿਸ ਨੇ ਆਪ ਲੈ ਕੇ ਗਈ ਆ, ਪੁਲਿਸ ਡਰਾਈਵਰ ਨੂੰ ਉਹਨੂੰ ਇੱਥੇ ਪੇਸ਼ ਕੀ- ਕੀਤਾ ਜਾਵੇ ਸਾਰਿਆਂ ਦੇ ਵੀ ਜਿਹੜੀ ਸਾਡੇ ਹੈਗੇ ਪਰਿਵਾਰ ਜਾਂ ਪਿੰਡ ਵਾਲੇ, ਅਸੀਂ ਫੈਸਲਾ ਕਰਾਂਗੇ ਉਹਨੂੰ ਉਹਨੂੰ ਕਿੱਦਾਂ ਮਾਰਨਾ, ਜਿੱਦਾਂ ਉਹਨਾਂ ਨੇ ਸਾਡਾ ਜੀ ਮਾਰਿਆ, ਕੀ ਸਜ਼ਾ ਦੇਣੀ ਉਹ ਆਪਾਂ ਡਿਸਾਈਡ ਕਰਾਂਗੇ।
ਠੀਕ। ਜਿਹੜਾ ਇੱਕ ਬੱਸ ਐਕਸੀਡੈਂਟ ਦਾ ਕੋਈ ਪੇਸ਼ੈਂਟ ਹੈ, ਕਿੰਨੇ ਪੇਸ਼ ਕਿੰਨੇ ਅ, ਲੋਕਾਂ ਨੂੰ ਲੈ ਕੇ ਆਏ ਆ ਔਰ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ?
ਅੱਜ ਸਵੇਰੇ ਹੁਣੇ ਹੁਣੇ ਹੀ ਸਾਡੇ ਕੋਲ ਤਿੰਨ ਪੇਸ਼ੈਂਟ ਐਕਸੀਡੈਂਟ ਦੇ ਨਾਲ ਆਏ ਨੇ, ਜਿਨ੍ਹਾਂ ਚੋਂ ਇੱਕ ਪੇਸ਼ੈਂਟ ਬਰੋਡ ਡੈਡ ਹੈ ਤੇ ਦੋ ਪੇਸ਼ੈਂਟ, ਇੱਕ ਲੇਡੀ ਤੇ ਇੱਕ ਉਹਨਾਂ ਦਾ ਮੁੰਡਾ, ਇਹ ਦੋਨੇ ਹੀ ਸੀਰੀਅਸ ਕੰਡੀਸ਼ਨ ਦੇ ਵਿੱਚ ਹੈਗੇ ਆ। ਦੋਨਾਂ ਦੇ ਸਿਰ ਦੇ ਵਿੱਚ ਸੱਟ ਹੈਗੀ ਹੈ ਤੇ condition ਉਹਨਾਂ ਦੀ ਸੀਰੀਅਸ ਹੈ।
Sir- ਇਸ ਤੋਂ ਇਲਾਵਾ ਵੀ ਹੋਰ ਵੀ ਕੋਈ ਪੇਸ਼ੈਂਟ ਆਇਆ ਕਿ
ਹੋਰ ਕੋਈ ਹਜੇ ਫਿਲਹਾਲ ਪੇਸ਼ੈਂਟ ਨਹੀਂ ਹੈ। ਸੁਣਨ ਤੋਂ ਜਾਂ ਜਿਹੜੇ ਲੈ ਕੇ ਆਈ ਇੱਕ ਸੌ ਅੱਠ, ਉਹ ਇਹੀ ਕਹਿ ਰਹੇ ਵੀ ਤਿੰਨ ਜਣੇ ਸੀਗੇ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ।